ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਘਿਓ ਮੰਡੀ ਵੱਲੋਂ ਘਿਓ ਮੰਡੀ ਸਥਿਤ ਗਊਸ਼ਾਲਾ ਭਵਨ ਵਿਖੇ ਆਪਣਾ 122ਵਾਂ ਸਾਲਾਨਾ ਤਿਉਹਾਰ ਅਤੇ ਗੋਪਾਲ ਅਸ਼ਟਮੀ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਪ੍ਰਧਾਨ ਸੰਤੋਸ਼ ਗੁਪਤਾ ਨੇ ਝੰਡਾ ਲਹਿਰਾ ਕੇ ਅਤੇ ਗਊ ਮਾਤਾ ਦੀ ਪੂਜਾ ਕਰਕੇ ਸਮਾਰੋਹ ਦਾ ਉਦਘਾਟਨ ਕੀਤਾ। ਇਸ ਤੋਂ ਬਾਅਦ ਵਿਸ਼ਵ ਸ਼ਾਂਤੀ ਲਈ ਹਵਨ ਕੀਤਾ ਗਿਆ, ਜਿਸ ਵਿੱਚ ਸਾਰੇ ਗਊਸ਼ਾਲਾ ਦੇ ਮੈਂਬਰਾਂ ਨੇ ਗਊ ਮਾਤਾ ਅਤੇ ਰਾਸ਼ਟਰ ਦੀ ਸੇਵਾ ਕਰਨ ਦਾ ਪ੍ਰਣ ਲਿਆ। ਦੁਪਹਿਰ ਨੂੰ ਵਿਧਾਇਕ ਡਾਕਟਰ ਅਜੇ ਗੁਪਤਾ ਤੇ ਪੰਜਾਬ ਗਊ ਸੇਵਾ ਕਮਿਸ਼ਨ ਦੇ ਉਪ ਚੇਅਰਮੈਨ ਮਨੀਸ਼ ਅਗਰਵਾਲ ਨੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਵਿੱਚ ਗਊ ਮਾਤਾ ਦਾ ਦੁੱਧ ਵੰਡਿਆ। ਸ਼੍ਰੀ ਰਾਮ ਸ਼ਰਨਮ ਦੇ ਅੰਮ੍ਰਿਤਸਰ ਮੁਖੀ ਤਿਲਕ ਰਾਜ ਵਾਲੀਆ ਨੇ ਆਪਣੇ ਅੰਮ੍ਰਿਤਬਾਣੀ ਸਤਸੰਗ ਨਾਲ ਮੌਜੂਦ ਸਾਰੇ ਸ਼ਰਧਾਲੂਆਂ ਨੂੰ ਪ੍ਰੇਰਿਤ ਕੀਤਾ। ਇਸ ਮੌਕੇ ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਨਗਰ ਨਿਗਮ ਵੱਲੋਂ ਗਊਸ਼ਾਲਾ ਨੂੰ ਹਰ ਸੰਭਵ ਸਹਾਇਤਾ ਦਾ ਭਰੋਸਾ ਦਿੱਤਾ। ਜਨਰਲ ਸਕੱਤਰ ਅਸ਼ੋਕ ਕਪੂਰ ਨੇ ਮਹਿਮਾਨਾਂ ਦਾ ਧੰਨਵਾਦ ਕੀਤਾ। ਪ੍ਰੈਸ ਸਕੱਤਰ ਅਜੇ ਬਜੌਰੀਆ ਨੇ ਸਟੇਜ ਦਾ ਸੰਚਾਲਨ ਬਹੁਤ ਵਧੀਆ ਢੰਗ ਨਾਲ ਕੀਤਾ। ਇਸ ਮੌਕੇ ਸਾਬਕਾ ਕੌਂਸਲਰ ਡਾਕਟਰ ਰਾਮ ਚਾਵਲਾ, ਪ੍ਰਧਾਨ ਸੰਤੋਸ਼ ਗੁਪਤਾ, ਜਨਰਲ ਸਕੱਤਰ ਅਸ਼ੋਕ ਕਪੂਰ, ਵਿੱਤ ਸਕੱਤਰ ਤੇ ਮੇਲਾ ਪ੍ਰਬੰਧਕ ਸੁਮਨ ਮਹਿਰਾ, ਸੀਨੀਅਰ ਮੀਤ ਪ੍ਰਧਾਨ ਨਵਲ ਗੁਪਤਾ, ਮੀਤ ਪ੍ਰਧਾਨ ਮਨੋਜ ਕੁਮਾਰ, ਮੰਤਰੀ ਸੁਨੀਲ ਗੁਪਤਾ, ਸ਼ਰਨਜੀਤ ਸਿੰਘ ਚੌਹਾਨ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਆਪਣਾ 122ਵਾਂ ਗੋਪਾਸ਼ਟਮੀ ਉਤਸਵ ਮਨਾਉਣ ਜਾ ਰਹੀ ਹੈ। ਉਸ ਲੜੀ ਦੇ ਵਿੱਚ ਅੱਜ ਅਸੀਂ ਤਿੰਨ ਆਯੋਜਨ ਕਰ ਚੁੱਕੇ ਹਾਂ। ਸਭ ਤੋਂ ਪਹਿਲਾਂ ਧਵਜਾ ਰੋਹਨ ਕੀਤਾ, ਉਸ ਤੋਂ ਬਾਅਦ ਗਊ ਮਾਤਾ ਦਾ ਪੂਜਨ ਹੋਇਆ। ਹੁਣ ਅਸੀਂ ਹਵਨ ਯੱਗ, ਵਿਸ਼ਵ ਸ਼ਾਂਤੀ ਵਾਸਤੇ ਹਵਨ ਯੱਗ ਕਰਕੇ ਚੁੱਕੇ ਹਾਂ। ਇਸ ਤੋਂ ਬਾਅਦ ਸਾਡਾ ਪ੍ਰੋਗਰਾਮ ਜਿਹੜਾ, ਕਾਰਜਕ੍ਰਮ ਜਿਹੜਾ ਹੈਗਾ ਹੈ, ਉਹ 2:30 ਵਜੇ ਸਕੂਲ ਦੇ ਬੱਚਿਆਂ ਨੂੰ ਦੁੱਧ ਪਿਲਾਉਣ ਦਾ ਹੁੰਦਾ ਹੈ, ਹਰ ਸਾਲ ਹੀ ਹੁੰਦਾ ਹੈ, ਉਹ ਦੁੱਧ ਪਿਲਾਇਆ ਜਾਏਗਾ। ਉਹਦੇ ਵਿੱਚ ਮੁੱਖ ਅਤਿਥੀ ਜਿਹੜੇ ਹੋਣਗੇ, ਜਿਹੜੇ ਆਉਣਗੇ, ਉਹਦੇ ਵਿੱਚ ਉਹਦੇ ਸਾਡੇ ਐਮਐਲਏ, ਇਲਾਕੇ ਦੇ ਐਮਐਲਏ ਨੇ ਜੀ ਅਜੇ ਗੁਪਤਾ ਜੀ, ਡਾਕਟਰ ਅਜੇ ਗੁਪਤਾ, ਉਹ ਹੋਣਗੇ। ਸਾਡੇ ਗੋ ਸੇਵਾ ਕਮਿਸ਼ਨ ਦੇ ਜਿਹੜੇ ਵਾਈਸ ਚੇਅਰਮੈਨ ਨੇ ਮਨੀਸ਼ ਅਗਰਵਾਲ ਜੀ, ਉਹਨਾਂ ਦਾ ਹੱਥੋਂ ਦੁੱਧ ਪਿਲਾਉਣ ਦਾ ਰਸਮ ਪੂਰੀ ਹੋਏਗੀ।
ਕਿ ਅਸੀਂ ਗਊ ਮਾਤਾ ਨੂੰ ਆਪਣੇ ਘਰ ਲੈ ਕੇ ਆਵਾਂਗੇ। ਅਸੀਂ ਅੰਮ੍ਰਿਤਸਰ ਪਿੰਜਰਾ ਪੋਲ ਗਊਸ਼ਾਲਾ ਇੱਕ ਪਹਿਲੀ ਗਊਸ਼ਾਲਾ ਵਾ ਜਿਹੜੀ ਇਹ ਸੇਵਾ ਦੇ ਤਹਿ ਦਿਲ ਤੋਂ ਲੱਗੀ ਹੋਈ ਹੈ। 2000 ਦੇ ਕਰੀਬ ਗਊ ਧਨ ਹੈ ਜਿਹਦੀ ਅਸੀਂ ਨਿਸ਼ਕਾਮ ਸੇਵਾ ਕਰ ਰਹੇ ਹਾਂ। ਔਰ ਅੰਮ੍ਰਿਤਸਰ ਪਿੰਜਰਾ ਪੋਲ ਗਊਸ਼ਾਲਾ 120 ਸਾਲ ਪੁਰਾਣੀ ਸੰਸਥਾ ਹੈ। ਇਸ ਵੇਲੇ ਸਾਡੇ ਕੋਲ 2000 ਦੇ ਕਰੀਬ ਗਊ ਧਨ ਹੈ ਜਿਹਦੀ ਅਸੀਂ ਪੂਰੀ ਤਹਿ ਦਿਲ ਨਾਲ ਸੇਵਾ ਕਰਨੇ ਹਾਂ। ਔਰ ਅਸੀਂ ਇੱਕ ਪ੍ਰਣ ਵੀ ਕੀਤਾ ਵਾ ਕਿ ਜਿੰਨੀਆਂ ਵੀ ਅਵਾਰਾ ਜਾਂ ਜਿੰਨੀਆਂ ਵੀ ਗਊਆਂ ਲੋਕੀ ਦੁੱਧ ਲੈਂਦੇ ਆ, ਦੁੱਧ ਜਦੋਂ ਦੇਣਾ ਛੱਡ ਦਿੰਦੀ ਆ, ਉਹਨੂੰ ਸੜਕਾਂ ਤੇ ਛੱਡ ਦਿੰਦੇ ਆ, ਅਸੀਂ ਉਹ ਗਊਆਂ ਨੂੰ, ਉਹਨਾਂ ਨੂੰ ਆਪਣਾ ਸਥਾਨ ਪ੍ਰੋਪਰ ਦਈਏ। ਅਸੀਂ ਰੀਤੀ ਰਿਵਾਜ ਨਾਲ ਪੂਜਾ ਪਾਠ ਦੇ ਨਾਲ ਲੈ ਕੇ ਆਉਂਦੇ ਹਾਂ। ਅਸੀਂ ਦੋ ਸ਼ੈੱਡ ਤਿਆਰ ਕਰਾਏ ਆ, ਇੱਕ ਸ਼ੈੱਡ ਕਾਰਪੋਰੇਸ਼ਨ ਨੇ ਤਿਆਰ ਕਰਾਇਆ 50 ਲੱਖ ਨਾਲ, ਇੱਕ ਅਸੀਂ ਆਪਣੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਗਊਸ਼ਾਲਾ ਵੱਲੋਂ ਤਿਆਰ ਕਰਾਇਆ।
ਔਰ ਮੇਰੀ ਸਾਰੇ ਸਨਾਤਨੀਆਂ, ਸਾਰੇ ਹਿੰਦੁਸਤਾਨ ਵਾਸੀਆਂ ਬਾਰੇ ਇੱਕ ਬੇਨਤੀ ਹੈ ਵੀ ਅੱਜ ਤੋਂ ਅਸੀਂ ਇੱਕ ਨਵੀਂ ਮੁਹਿੰਮ ਚਲਾਈਏ। ਹਰ ਜਿਹੜਾ ਗਊ ਭਗਤ ਹੈ, ਉਹ ਤੇ ਗਊ ਸੇਵਾ ਕਰਦੇ ਹੀ ਕਰਦੇ ਨੇ, ਲੇਕਿਨ ਸਾਰੇ ਸਨਾਤਨੀ ਰਲ ਕੇ ਇੱਕ ਪ੍ਰਣ ਲਈਏ ਕਿ ਅਸੀਂ ਇਸ ਸਾਲ ਗਊ ਮਾਤਾ ਦੀ ਜਿਹੜੀ ਪੁਰਾਣੀ ਪ੍ਰਤਿਸ਼ਠਾ ਹੈ, ਉਹਨੂੰ ਉਜਾਗਰ ਕਰਨ ਦੇ ਲਈ, ਉਹਨੂੰ ਦੁਬਾਰਾ ਸਥਾਪਿਤ ਕਰਨ ਦੇ ਲਈ ਆਪਾਂ ਹੋਰ ਜ਼ਿਆਦਾ ਮਿਹਨਤ ਕਰਾਂਗੇ ਔਰ ਇਸ ਸਾਲ ਦੇ ਵਿੱਚ ਅਸੀਂ ਗਊ ਮਾਤਾ ਨੂੰ ਉਹਦਾ ਅਧਿਕਾਰ ਜਿਹੜਾ ਹੈ ਉਹ ਦਵਾ ਕੇ ਰਹੀਏ। ਔਰ ਇਹਦੇ ਨਾਲ ਹੀ ਸਾਰੇ ਭਗਤਾਂ ਨੂੰ ਗੋਪਾਸ਼ਟਮੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ।
आज हिंदुओं का सबसे गौ को गौ माता बोलते हैं हम। ये हमारे इस लोक में और परलोक में भी ये हमारी सहायता करती है। आज के दिन सभी लोग इसकी बहुत पूजा कर रहे हैं, कोई सेहरा चढ़ा रहे हैं, कोई फल फ्रूट सभी खिला रहे हैं।
गौ माता के खिलाते हैं, चारा खिलाते हैं, उनका चरण धोते हैं, तिलक लगाते हैं, दुपट्टा डालते हैं, जो जो खाते हैं उनको खिलाते हैं, उनकी सेवा करते हैं।
ਠੀਕ।